ਨਹਿਰ ਦਾ ਪੁਲ ਮੌਤ ਨੂੰ ਸੱਦਾ ਦੇਣ ਵਾਲਾ। ਸੁਨਾਮ ਤੋਂ ਲਹਿਰਾ ਗਾਗਾ ਜਾਖਲ ਨੂੰ ਜਾਣ ਵਾਲੇ ਮੁੱਖ ਮਾਰਗ ਰੋਡ ਤੇ ਬਣੇ ਘੱਗਰ ਬ੍ਰਾਂਚ ਪੁਲ ਬੁਰਜੀ ਨੰਬਰ 43320 ਦੀ ਹਾਲਤ ਬਹੁਤ ਖਸਤਾ ਹੋ ਚੁੱਕੀ ਹੈ। ਇਹ ਪੁਲ ਵਿਚਾਲੋਂ ਟੁੱਟ ਕੇ ਪਾਟ ਚੁੱਕਿਆ ਹੈ। ਪੁਲ ਵਿਚਕਾਰ ਬਣੇ ਨੀਚੇ ਇੱਟਾਂ ਦੀ ਬੁਰਜੀ ਦੇ ਥੱਲੇ ਲੋਹੇ ਦੀਆਂ ਘੋੜੀਆਂ ਬਣਾ ਕੇ ਸਪੋਰਟਾਂ ਲਾ ਕੇ ਉਹਨਾਂ ਦੇ ਸਹਾਰੇ ਖੜਾ ਹੈ। ਪਰ ਹੁਣ ਇਹ ਬੁਰਜੀ ਦੀਆਂ ਇੱਟਾਂ ਵੀ ਖੁਰਨ ਲੱਗ ਰਹੀਆਂ ਹਨ, ਜਿਸ ਕਾਰਨ ਇਹ ਪੁਲ ਸੜਕ ਦੇ ਵਿਚਾਲੇ ਨੀਚੇ ਵੱਲ ਨੂੰ ਝੁਕ ਰਿਹਾ ਹੈ। ਪਰ ਸਥਾਨਕ ਪ੍ਰਸ਼ਾਸਨ ਅਧਿਕਾਰੀਆਂ ਵੱਲੋਂ ਇਸ ਨੂੰ ਅਣਦੇਖਿਆ ਕੀਤਾ ਜਾ ਰਿਹਾ ਹੈ। ਇਸ ਪੁਲ ਤੋਂ ਰੋਜ਼ਾਨਾ ਬੱਸਾਂ, ਕਾਰਾਂ, ਟਰੱਕ, ਟਰੈਕਟਰ, ਟਰਾਲੀਆਂ ਤੇ ਓਵਰਲੋਡ ਵਹੀਕਲ ਲੰਘਦੇ ਹਨ। ਕਿਸੇ ਵੇਲੇ ਵੀ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ। ਲੱਗਦਾ ਹੈ ਕਿ ਜਦੋਂ ਤੱਕ ਇਸ ਪੁਲ ਤੇ ਕੋਈ ਵੱਡਾ ਹਾਦਸਾ ਨਹੀਂ ਵਾਪਰਦਾ, ਉਦੋਂ ਤੱਕ ਪ੍ਰਸ਼ਾਸਨ ਹਰਕਤ ਵਿੱਚ ਨਹੀਂ ਆਉਂਦਾ।
ਜਿਹੜਾ ਆਪਣਾ ਸੁਨਾਮ ਦੇ ਨੇੜੇ ਨੀਲੋਵਾਲ ਨਹਿਰ ਦੇ ਉੱਤੇ ਅਸੀਂ ਖੜੇ ਹਾਂ ਹੁਣ ਇਸ ਟਾਈਮ ਵੀ ਹਰਿਆਲੀ ਦੇ ਕੋਲ। ਆ ਜਿਹੜਾ ਰੋਡ ਦੇ ਉੱਤੇ ਵੱਡਾ ਪੁਲ ਹੈ ਜਿਹੜਾ, ਉਹ ਤੁਹਾਨੂੰ ਨੀਚੇ ਦਿਖਾਉਣੇ ਆ ਵੀ ਇਹ ਸਰਕਾਰ ਨਾ ਜਿਹੜੀ ਡੰਗ ਹੈ ਉਹ ਟਪਾ ਰਹੀ ਹੈ ਵੀ ਕਿਵੇਂ ਨਾ ਕਿਵੇਂ ਇਹ ਵੀ ਸਾਡਾ ਜਿਹੜਾ ਚੋਣਾਂ ਦਾ ਜਿਹੜਾ ਕੋਈ ਮੁੱਦਾ ਜਾਂ ਕੋਈ ਕੁਛ ਵੀ ਆ, ਕਿਵੇਂ ਨਾ ਕਿਵੇਂ ਲੁਕ ਜੇ। ਪਰ ਉਸ ਕਰਕੇ ਅਸੀਂ ਅੱਜ ਵੀਡੀਓ ਜਿਹੜੀ ਤੁਹਾਡੇ ਮੂਹਰੇ ਵਾਇਰਲ ਕਰਕੇ ਦੱਸ ਰਿਹਾ ਵੀ ਗੌਰਮੈਂਟ ਇੱਕ ਤਾਂ ਰੋਡ ਟੈਕਸ ਹੈ ਜਿਹੜਾ ਉਹ ਅੱਡ ਲੈਂਦੀ ਹੈ, ਟੂਲ ਟੈਕਸ ਅੱਡ ਲੈਂਦੀ ਹੈ। ਵੀ ਇੱਥੇ ਕਿਸੇ ਪਰਵਿੰਦਰ ਜਾਂ ਅਕਾਲੀ ਦਲ ਜਾਂ ਕਿਸੇ ਵੀ ਢੀਂਡਸੇ ਨੂੰ ਜਾਂ ਕਿਸੇ ਬਜਿੰਦਰ ਸਿੰਗਲੇ ਨੂੰ ਇਸ ਰੋਡ ਦੀ ਜਾਂ ਇਸ ਪੁਲ ਦੀ ਕਦੇ ਗੱਲ ਕਦੇ ਸਾਹਮਣੇ ਨਹੀਂ ਆਈ ਹੈਗੀ। ਇਸ ਕਰਕੇ ਵੀ ਬਹੁਤ ਵੱਡਾ ਹਾਦਸਾ ਹੋ ਸਕਦਾ ਹੈ। ਇਹ ਅੱਜ ਜਿਹੜੀ ਵੀਡੀਓ ਅਸੀਂ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ ਵੀ ਇੱਥੋਂ ਦੀ ਦਲਦਲ ਕਰਦਾ, ਜਦੋਂ ਇੱਥੋਂ ਦੀ ਟ੍ਰੈਫਿਕ ਜਿਹੜੀ ਟੱਪਦੀ ਹੈ ਉਹ ਦਲਦਲ ਕਰਦੀ ਹੈ। ਬਹੁਤ ਵੱਡਾ ਭਾਰੀ ਹਾਦਸਾ ਹੋ ਸਕਦਾ ਹੈ। ਵੀ ਸਰਕਾਰ ਹੈ ਜਿਹੜਾ ਇੱਥੋਂ ਦਾ ਐਸਡੀਐਮ ਪ੍ਰਸ਼ਾਸਨ ਹੈ, ਡੀਸੀ ਹੈ ਜਿਹੜਾ, ਉਹ ਇਸ ਪੁਲ ਨੂੰ ਬਣਵਾਵੇ, ਕਿਉਂਕਿ ਅਸੀਂ ਡਰਾਈਵਰ ਭਾਈਆਂ ਨਾਲ ਵੀ ਬਹੁਤ ਸਾਰਿਆਂ ਨਾਲ ਗੱਲ ਕਰੀ ਹੈ ਵੀ ਟੈਕਸ ਆ ਜਿਹੜਾ, ਇੱਕ ਤਾਂ ਰੋਡ ਟੈਕਸ ਲੈਂਦੇ ਨੇ, ਇੱਕ ਟੂਲ ਟੈਕਸ ਲੈਂਦੇ ਨੇ, ਇੱਕ ਡਰਾਈਵਰਾਂ ਦੀਆਂ ਜੇਬਾਂ ਵੱਢੀਆਂ ਜਾਂਦੀਆਂ ਨੇ, ਵੀ ਪੁਲ ਨੇ ਜਿਹੜੇ ਉਹ ਉਵੇਂ ਲੁੱਕਰੀ ਪਏ ਨੇ।